ਸ਼ਰਮਾ ਜੀ, ਇੱਕ ਮਿੰਟ ਬਹਿ ਜਾਓ, ਸੁਣ ਤਾਂ ਜਾਓ, ਸੁਣ ਤਾਂ ਜਾਓ, ਇੱਕ ਮਿੰਟ ਬਹਿ ਜਾਓ, ਇੱਕ ਮਿੰਟ ਬਹਿ ਜਾਓ, ਐ ਨਾ ਕਰੋ। ਸਪੀਕਰ ਸਾਹਿਬ, ਸ਼ਰਮਾ ਜੀ, ਅਸ਼ਵਨੀ ਸ਼ਰਮਾ ਜੀ ਮੇਰੇ ਵੱਡੇ ਭਰਾ ਨੇ, ਮੈਂ ਬਹੁਤ ਸਤਿਕਾਰ ਕਰਦਾ ਇਹਨਾਂ ਦਾ। ਇਹਨਾਂ ਨੇ ਗੱਲਾਂ ਵੀ ਚਲੋ ਚੰਗੀਆਂ, ਬੜੀਆਂ ਵਧੀਆ ਕਹੀਆਂ ਨੇ, ਪਰ ਬੇਨਤੀ ਇਹ ਹੈ ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚੋਂ ਇਸ ਤਰ੍ਹਾਂ ਦੀ ਸਾਨੂੰ ਹੀਣ ਭਾਵਨਾ ਜੀ ਪੂਰੇ ਪੰਜਾਬ ਨੂੰ ਮਹਿਸੂਸ ਹੋਈ ਵੀ ਜਿਵੇਂ ਜਿਹੜਾ ਇਹਨਾਂ ਨੇ ਕਿਹਾ ਵੀ ਆਹ ਵੀ ਸੈਂਟਰ ਦੇ ਰਿਹਾ, ਆਹ ਵੀ ਸੈਂਟਰ ਦੇ ਰਿਹਾ, ਆਹ ਵੀ ਸੈਂਟਰ ਦੇ ਰਿਹਾ, ਵੀ ਜਿਵੇਂ ਸੈਂਟਰ ਨੂੰ ਕੋਈ ਪੰਜਾਬ ਨੂੰ ਹਰ ਪੰਜਾਬੀ ਨੇ ਕੋਈ ਖੈਰਾਤ ਦੇ ਰਹੇ ਨੇ। ਸਰ, ਮੈਂ 2014, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਇੱਕ ਮਿੰਟ, ਹੁਣ ਤੁਸੀਂ ਨਾ ਬੋਲਿਓ। ਹੁਣ ਇੱਕ ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਡਿਸਟਰਬ, ਹੁਣ ਮੈਨੂੰ ਬੋਲ ਲੈਣ ਦਿਓ। ਹੁਣ ਇੱਕ ਮਿੰਟ, ਇੱਕ ਮਿੰਟ ਮੈਨੂੰ ਬੋਲ ਲੈਣ ਦਿਓ। ਸਪੀਕਰ ਸਾਹਿਬ, ਸਪੀਕਰ ਸਾਹਿਬ, ਇੱਕ ਸੈਕਿੰਡ।
ਹਾਂ, ਤੁਸੀਂ
ਬੇਨਤੀ ਇੰਨੀ ਹੈ ਜੀ ਕਿ 2014 ਤੋਂ ਪਹਿਲਾਂ ਜਦੋਂ ਸ਼੍ਰੀ ਨਰਿੰਦਰ ਮੋਦੀ ਜੀ ਗੁਜਰਾਤ ਦੇ ਸੀਐਮ ਸੀਗੇ, ਉਦੋਂ ਦੀ ਉਹਨਾਂ ਦੀ ਇੱਕ ਸਟੇਟਮੈਂਟ ਤੁਹਾਡੇ ਵੀ ਧਿਆਨ 'ਚ ਹੋਊਗੀ, ਜਿੱਥੇ ਉਹਨਾਂ ਨੇ ਕਿਹਾ ਸੀਗਾ that federal government, ਯਾਨੀ ਕਿ central government and states should act as elder brother and younger brother. Centre ਸਰਕਾਰ ਤੇ ਰਾਜ ਸਰਕਾਰਾਂ ਨੇ ਜਿਹੜੇ ਉਹਨੂੰ ਵੱਡੇ ਛੋਟੇ ਭਰਾ ਵਾਂਗੂ ਕੰਮ ਕਰਨਾ ਚਾਹੀਦਾ ਇਨ ਕੋਆਰਡੀਨੇਸ਼ਨ। ਸਰ, ਹੁਣ ਜਿਹੜੀ ਇਹ ਠੀਕ ਹੈ, ਨੋ ਡਾਊਟ, ਮੇਰੀ ਸੁਣ ਤਾਂ ਲਓ ਜੀ ਇੱਕ ਮਿੰਟ। ਗੱਲ ਇਹ ਹੈ ਕਿ ਜਿਹੜੀਆਂ ਇਹਨਾਂ ਨੇ ਗੱਲਾਂ ਕਹੀਆਂ ਨੇ ਵੀ ਐਨਐਚਐਮ ਦਾ ਪੈਸਾ ਵੀ ਸੈਂਟਰ ਦੇ ਰਿਹਾ ਜੀ, ਵੀ ਸਾਰੇ ਠੀਕ ਨੇ। ਸਰ, ਦੂਜੇ ਪਾਸੇ ਪੰਜਾਬ ਦੇ ਵਿੱਚ 1 ਲੀਟਰ ਗੱਡੀ ਦਾ ਤੇਲ ਵੀ ਪਾਉਂਦੇ ਹੋ ਨਾ ਜੀ, ਉਹ 'ਚ 20 ਰੁਪਏ ਤਾਂ ਸੈਂਟਰਲ ਐਕਸਾਈਜ਼ ਕੱਟ ਲੈਂਦੀ ਹੈ। ਉਹਦੇ 'ਚ ਪੈਟਰੋਲ ਪੰਪ ਦੇ ਮਾਲਕ ਨੂੰ ਜਿਹੜਾ ਕੋਈ ਇਨਕਮ ਹੋਊਗੀ ਉਸ 'ਚੋਂ, ਉਹਦਾ ਇਨਕਮ ਸਿੱਧਾ ਸੈਂਟਰ ਸਰਕਾਰ ਕੋਲ ਜਾਂਦੀ ਹੈ। ਸੈਂਟਰਲ, ਇੱਕ ਮਿੰਟ ਬੋਲ ਤਾਂ ਲੈਣ ਦਿਓ ਜੀ, ਐ ਕਿਉਂ ਕਰਦੇ ਹੋ?
ਹੁਣ ਤੁਹਾਨੂੰ ਕੀ ਕਹਿੰਦੇ ਜੀ, ਤੁਸੀਂ ਚੇਅਰ ਐਡਰੈਸ ਕਰੋ।
ਜਿੰਨਾ, ਇੱਕ ਮਿੰਟ, ਜਿੰਨਾ ਜੀਐਸਟੀ ਦਾ ਮਿਹਨਤ ਇੱਥੇ ਪੰਜਾਬੀ ਕੀ ਹਰ ਸਟੇਟ ਦੇ ਵਿੱਚ, ਬੰਗਾਲ 'ਚ ਬੰਗਾਲੀ ਕਰੇ, ਬਿਹਾਰ 'ਚ ਬਿਹਾਰੀ ਕਰੇ, ਪੰਜਾਬ 'ਚ ਪੰਜਾਬੀ ਕਰੇ, ਤੇ ਉਹਦਾ ਜਿਹੜਾ ਸੈਂਟਰਲ ਐਕਸਾਈਜ਼ ਦਾ ਸ਼ੇਅਰ ਹੈ ਜਿਹੜਾ 9% ਜਾਂ ਜੋ ਵੀ ਰੇਸ਼ੋ ਹੈਗੀ, ਉਹ ਸਿੱਧਾ ਸੈਂਟਰ ਸਰਕਾਰ ਕੋਲ ਜਾਂਦਾ ਹੈ। ਸਰ, ਇੱਕ ਚੀਜ਼ ਆਪਾਂ ਨੂੰ ਸਮਝਣੀ ਪੈਣੀ ਹੈ ਕਿ ਇਹ ਮੁਲਕ ਹੈ ਜਿਹੜਾ, ਇਹ ਯੂਨੀਅਨ ਆਫ ਸਟੇਟਸ ਹੈ। ਇੱਥੇ ਸਾਰੇ ਟੈਕਸੇਸ਼ਨਸ ਨੇ ਜਿਹੜੀਆਂ, ਸਾਰੇ ਟੈਕਸ ਨੇ, ਜਿੰਨੇ ਕਰ ਨੇ, ਜਿੰਨੇ ਮਾਲੀਏ ਨੇ, ਉਹ over a period of time centre ਸਰਕਾਰ ਨੇ ਇੰਨਾ ਕੁ ਸੈਂਟਰਲਾਈਜ਼ ਕਰਤਾ ਕਿ ਸਟੇਟਾਂ ਕੋਲ ਛੱਡੇ ਹੀ ਕੁਝ ਨਹੀਂ। ਸੈਂਟਰਲ ਐਕਸਾਈਜ਼ ਵੀ ਉਹਨਾਂ ਕੋਲੇ, ਜੀਐਸਟੀ ਵੀ ਉਹਨਾਂ ਕੋਲੇ, ਇਨਕਮ ਟੈਕਸ ਵੀ ਉਹਨਾਂ ਕੋਲੇ। ਤੇ ਫਿਰ ਜਦੋਂ ਸਟੇਟਾਂ ਲੈਣ ਜਾਂਦੀਆਂ ਨੇ, ਉਦੋਂ ਕਹਿੰਦੇ ਨੇ ਸਾਡੇ ਮੂਹਰੇ ਝੋਲੀ ਫੈਲਾਓ, ਸਾਡੇ ਮੂਹਰੇ ਹੱਥ ਕਰੋ। ਸਰ, ਇਹ ਕਿਹੜਾ ਤਰੀਕਾ ਹੈ? ਤੇ ਉਸ ਤੋਂ ਮਗਰੋਂ ਇਹੋ ਜਿਹੇ ਮੇਰੇ ਸ਼ਰਮਾ ਜੀ ਵਰਗੇ ਵੀਰ ਇਹ ਐ ਮਹਿਸੂਸ ਕਰਾਉਂਦੇ ਨੇ ਵੀ ਜਿਵੇਂ ਉੱਪਰਲੇ ਪਾਸਿਓਂ ਅਸੀਂ ਕੋਈ ਖੈਰਾਤ ਦੇ ਰਹੇ ਹੁੰਦੇ ਆ। ਸਰ, ਇਹ ਖੈਰਾਤ ਉਦੋਂ ਕਹਿ ਸਕਦੇ ਸੀਗੇ ਜੇ ਇਹਨਾਂ ਦਾ 15-15 ਲੱਖ ਰੁਪਇਆ ਕੱਲੇ ਕੱਲੇ ਪੰਜਾਬੀ ਦੇ ਖਾਤੇ 'ਚ ਆਇਆ ਹੁੰਦਾ ਨਾ, ਫਿਰ ਤਾਂ ਇਹ ਹੱਕ ਨਾਲ ਹੀ ਗੱਲਾਂ ਕਰ ਸਕਦੇ ਸੀਗੇ, ਪਰ ਐ ਨਹੀਂ ਕਰ ਸਕਦੇ ਹੈਗੇ।
ਠੀਕ ਹੈ।
ਵੀ ਸਾਡਾ ਪੈਸਾ ਤੇ ਮੁੜ ਕੇ ਸਾਨੂੰ ਐ ਹੀਣ ਭਾਵਨਾ ਫਿਰ ਮਹਿਸੂਸ ਕਰਾਉਣ।
Thank you. Thank you.
ਸੋ ਬਹੁਤ ਬਹੁਤ ਧੰਨਵਾਦ ਜੀ।